ਕਹਿੰਦੇ ਨਹਾਤੀ ਧੋਤੀ ਰਹਿ ਗਈ ਤੇ ਨੱਕ ਤੇ ਮੱਖੀ ਬਹਿ ਗਈ। ਆਹੀ ਕੁਝ ਹੋਇਆ ਆਹ ਮੁੰਡੇ ਦੇ ਨਾਲ, ਜਿਹੜਾ ਵਿਚਾਰਾ ਸਵੇਰੇ ਸਵੇਰੇ ਉੱਠਿਆ, ਭੱਜਿਆ ਫਿਰਿਆ, ਤਿਆਰ ਹੋਇਆ, ਆਪਦੇ ਘਰਦਿਆਂ ਨੂੰ ਤਿਆਰ ਕੀਤਾ, ਨਾਲ ਹੋਰਾਂ ਨੂੰ ਤਿਆਰ ਕੀਤਾ ਤੇ ਫਟਾਫਟ ਘੋੜੀ ਚੜ੍ਹਿਆ ਤੇ ਬਰਾਤ ਲੈ ਕੇ ਆਇਆ। ਤੇ ਫੇਰ ਕੀ ਸੀ, ਬਸ ਲਾਵਾਂ ਫੇਰੇ ਹੋਣੇ ਹੀ ਸੀ, ਉਦੋਂ ਤੱਕ ਪੁਲਿਸ ਆ ਗਈ ਤੇ ਪੁਲਿਸ ਨੇ ਆ ਕੇ ਮੁੰਡੇ ਨੂੰ ਚੁੱਕ ਲਿਆ ਤੇ ਚੁੱਕ ਕੇ ਥਾਣੇ ਲੈ ਗਏ। ਇਹ ਘਟਨਾ ਕਿਤੋਂ ਹੋਰ ਦੀ ਨਹੀਂ, ਸਾਡੇ ਹੀ ਪੰਜਾਬ ਦੀ ਆ। ਫਾਜ਼ਿਲਕਾ ਦੇ ਅੰਦਰ ਇਹ ਘਟਨਾ ਵਾਪਰੀ ਆ ਕਿ ਇੱਕ ਮੁੰਡਾ ਜਿਹੜਾ ਪੇਸ਼ੇ ਵਜੋਂ ਫੌਜੀ ਦੱਸਿਆ ਜਾ ਰਿਹਾ, ਉਹ ਮੁੰਡਾ ਬਰਾਤ ਲੈ ਕੇ ਆਇਆ, ਇੱਕ ਕੁੜੀ ਦੇ ਨਾਲ ਵਿਆਹ ਕਰਵਾਉਣ ਲੱਗਾ ਸੀ। ਮਾਪੇ ਬੜੇ ਖੁਸ਼ ਸੀ, ਕੁੜੀ ਦੇ ਮਾਪੇ ਬਹੁਤ ਖੁਸ਼ ਸੀ ਕਿ ਸਾਡੀ ਧੀ ਦਾ ਵਿਆਹ ਇੱਕ ਨੌਕਰੀ ਪੇਸ਼ੇ ਵਾਲੇ ਮੁੰਡੇ ਦੇ ਨਾਲ ਹੋਣ ਲੱਗਾ, ਜਿਹੜਾ ਪੇਸ਼ੇ ਵਜੋਂ ਫੌਜੀ ਆ, ਕਿਉਂਕਿ ਅੱਜ ਕੱਲ੍ਹ ਨੌਕਰੀਆਂ ਕਿਸੇ ਨੂੰ ਮਿਲਦੀਆਂ ਨਹੀਂ ਤੇ ਮਾਪਿਆਂ ਨੂੰ ਹੁੰਦਾ ਹੀ ਆ ਸਾਡੀਆਂ ਧੀਆਂ ਖੁਸ਼ ਰਹਿਣ। ਇਸੇ ਕਰਕੇ ਉਹਨਾਂ ਨੇ ਫੌਜੀ ਮੁੰਡਾ ਚੁਣਿਆ ਸੀ। ਪਰ ਉਹਨਾਂ ਨੂੰ ਨਹੀਂ ਸੀ ਪਤਾ ਕਿ ਜਿਹੜਾ ਇਹ ਫੌਜੀ ਮੁੰਡਾ ਸੀ, ਇਹ ਪਹਿਲਾਂ ਵੀ ਵਿਆਹਿਆ ਹੋਇਆ। ਤਾਂ ਇਸ ਕਰਕੇ ਜਿਹੜਾ ਉਹ ਮੁੰਡਾ ਸੀਗਾ, ਉਹਦੇ ਘਰ ਵਾਲੀ ਥਾਣੇ ਜਾ ਕੇ ਬੈਠੀ। ਤਾਂ ਥਾਣੇ ਜਾ ਕੇ ਜਿਹੜੀ ਉਹ ਪਹਿਲੀ ਉਹਦੀ ਘਰ ਵਾਲੀ ਸੀ, ਉਹਨੇ ਸ਼ਿਕਾਇਤ ਕੀਤੀ ਕਿ ਅੱਜ ਮੇਰਾ ਘਰ ਵਾਲਾ, ਮੇਰਾ ਪਤੀ ਦੂਸਰਾ ਵਿਆਹ ਕਰਵਾ ਲਿਆ। ਤਾਂ ਉਹਦੀ ਸ਼ਿਕਾਇਤ ਦੇ ਉੱਪਰ ਪੁਲਿਸ ਮੌਕੇ ਤੇ ਪਹੁੰਚੀ। ਤਾਂ ਮੌਕੇ ਤੇ ਪਹੁੰਚ ਕੇ ਪੁਲਿਸ ਨੇ ਉਹ ਮੁੰਡੇ ਨੂੰ ਅਰੈਸਟ ਕੀਤਾ। ਤਾਂ ਫੇਰ ਜਿਹੜੇ ਘਰ ਦੇ ਆ, ਉਹਨਾਂ ਨੂੰ ਸੱਚਾਈ ਪਤਾ ਲੱਗੀ। ਘਰਦਿਆਂ ਦਾ ਕਹਿਣਾ, ਸਾਨੂੰ ਤਾਂ ਇਸ ਪੂਰੇ ਮਾਮਲੇ ਦੀ ਜਾਣਕਾਰੀ ਹੀ ਪੁਲਿਸ ਨੇ ਦਿੱਤੀ ਆ, ਸਾਨੂੰ ਤਾਂ ਇਹਦੇ ਬਾਰੇ ਭੋਰਾ ਵੀ ਜਾਣਕਾਰੀ ਨਹੀਂ ਸੀ। ਘਰਦਿਆਂ ਦਾ ਕਹਿਣਾ ਕਿ ਅਸੀਂ ਤਾਂ ਬੁਲਟ ਮੋਟਰਸਾਈਕਲ ਇੱਕ ਨਵਾਂ ਲਿਆਈ ਖੜ੍ਹੇ ਵਿਹੜੇ ਦੇ ਵਿੱਚ, ਅਸੀਂ ਇਹ ਵੀ ਆਪਣੀ ਕੁੜੀ ਨੂੰ ਦਾਜ ਦਹੇਜ ਵਿੱਚ ਦੇਣਾ ਸੀ ਕਿ ਸਾਡਾ ਜਵਾਈ ਫੌਜੀ ਆ। ਤਾਂ ਕਹਿੰਦੇ ਸਾਨੂੰ ਉਸ ਵਕਤ ਪਤਾ ਲੱਗਾ ਜਦੋਂ ਪੁਲਿਸ ਨੇ ਸਾਨੂੰ ਦੱਸਿਆ, ਤਾਂ ਅਸੀਂ ਕਿਹਾ ਭਾਈ ਕਰੋ ਕਾਰਵਾਈ। ਤਾਂ ਪਰਿਵਾਰਕ ਮੈਂਬਰ ਹੈਰਾਨ ਨੇ, ਉਹ ਕਹਿੰਦੇ ਸਾਨੂੰ ਬਿਲਕੁਲ ਇਸ ਘਟਨਾ ਦਾ ਪਤਾ ਤੱਕ ਨਹੀਂ ਲੱਗਾ। ਤਾਂ ਕਹਿੰਦੇ ਜਦੋਂ ਅਸੀਂ ਇਸ ਮਾਮਲੇ ਦੀ ਛਾਣਬੀਨ ਕੀਤੀ, ਜਦੋਂ ਹੁਣ ਪੁਲਿਸ ਸਾਡੇ ਜਿਹੜਾ ਹੋਣ ਵਾਲਾ ਜਵਾਈ ਸੀ ਉਹਨੂੰ ਚੁੱਕ ਕੇ ਲੈ ਗਈ, ਤਾਂ ਅਸੀਂ ਇਸ ਮਾਮਲੇ ਦੀ ਛਾਣਬੀਨ ਕੀਤੀ ਆ, ਤਾਂ ਸਾਨੂੰ ਪਤਾ ਲੱਗਾ ਕਿ ਜਿਹੜਾ ਇਹ ਫੌਜੀ ਆ, ਇਹਨੇ ਇੱਕ ਕਾਗਜ਼ ਦੇ ਉੱਪਰ ਆਪਦੀ ਘਰ ਵਾਲੀ ਦੇ ਐਵੇਂ ਹੀ ਸਾਈਨ ਕਰਵਾ ਲਏ ਸੀ ਤਾਂ ਵੀ ਮੈਂ ਤੈਨੂੰ ਤਲਾਕ ਦਿੰਨਾ। ਪਰ ਉਸ ਤੋਂ ਬਾਅਦ ਵੀ ਇਹ ਆਪਣੀ ਘਰ ਵਾਲੀ ਦੇ ਨਾਲ ਹੀ ਰਹਿ ਰਿਹਾ ਸੀ, ਆਪਣੇ ਪਿੰਡ ਨਹੀਂ ਰਹਿੰਦਾ ਸੀ, ਕਿਸੇ ਪਾਸੇ ਥਾਂ ਤੇ ਦੋਨੇ ਜੀ ਰਹਿ ਰਹੇ ਸੀ। ਤਾਂ ਹੁਣ ਇਹ ਫੇਰ ਸਾਡੇ ਘਰ ਬਰਾਤ ਲੈ ਕੇ ਆ ਗਿਆ, ਸਾਡੀ ਧੀ ਨਾਲ ਵਿਆਹ ਕਰਾਉਣ ਨੂੰ ਫਿਰਦਾ ਸੀ। ਸਾਨੂੰ ਇਸ ਗੱਲ ਦੀ ਭੋਰਾ ਵੀ ਭਿਣਕ ਤੱਕ ਨਹੀਂ ਸੀ। ਇਹ ਸਾਰੇ ਇਲਜ਼ਾਮ ਜਿਹੜੇ ਉਸ ਜਿਹੜਾ ਫੌਜੀ ਮੁੰਡਾ ਏ, ਉਹਦੇ ਹੋਣ ਵਾਲੇ ਸਹੁਰੇ ਨੇ, ਉਹ ਫੌਜੀ ਦੇ ਉੱਪਰ ਲਗਾ ਰਹੇ ਆ। ਕਹਿੰਦੇ ਸਾਨੂੰ ਬਿਲਕੁਲ ਵੀ ਨਹੀਂ ਪਤਾ ਸੀ। ਤਾਂ ਕਹਿੰਦੇ ਜਦੋਂ ਹੁਣ ਸਾਨੂੰ ਪੂਰੇ ਮਾਮਲੇ ਦਾ ਪਤਾ ਲੱਗਾ, ਅਸੀਂ ਪੁੱਛ ਪੜਤਾਲ ਕੀਤੀ ਆ, ਤਾਂ ਉਹਨਾਂ ਤੋਂ ਪਤਾ ਲੱਗਾ ਸਾਨੂੰ, ਪੁੱਛ ਪੜਤਾਲ ਕਰਨ ਤੇ ਸਾਨੂੰ ਪਤਾ ਲੱਗਾ ਕਿ ਜਿਹੜਾ ਇਹ ਫੌਜੀ ਆ, ਇਹ ਬਰਾਤ ਵੀ ਆਪਣੇ ਪਿੰਡੋਂ ਨਹੀਂ ਸੀ ਲੈ ਕੇ ਆਇਆ, ਇਹ ਬਰਾਤ ਵੀ ਕਿਤੇ ਪਾਸਿਓਂ ਹੀ ਲੈ ਕੇ ਆਇਆ ਸੀ, ਕਿਸੇ ਹੋਰ ਜਗ੍ਹਾ ਤੋਂ ਲੈ ਕੇ ਆਇਆ ਸੀ। ਬਸ ਬਰਾਤ ਦੇ ਵਿੱਚ ਜਿਹੜੇ ਚਾਚੇ ਤਾਏ ਆ ਦੋ ਚਾਰ, ਉਹ ਆਪਦੇ ਪਰਿਵਾਰਕ ਮੈਂਬਰ ਲੈ ਕੇ ਆਇਆ ਸੀ, ਬਾਕੀ ਜਿਹੜੇ ਸਾਰੇ ਬਰਾਤੀ ਸੀ ਉਹ ਪਾਸਿਓਂ ਲੈ ਕੇ ਆਇਆ ਸੀ ਤੇ ਅੱਜ ਸਾਡੀ ਧੀ ਨੂੰ ਇਹਨੇ ਵਿਆਹ ਕੇ ਲੈ ਜਾਣਾ ਸੀ। ਸਾਨੂੰ ਇਸ ਮਾਮਲੇ ਦੀ ਜਾਣਕਾਰੀ ਵੀ ਨਹੀਂ ਹੋਣੀ ਸੀ। ਪਰ ਕਹਿੰਦਾ ਕਿ ਕੁੜੀ ਦਾ ਪਿਤਾ ਦੱਸਦਾ ਏ, ਕਹਿੰਦਾ ਕਿ ਜਦੋਂ ਪੁਲਿਸ ਨੇ ਇਸ ਸਾਰੇ ਪੂਰੇ ਮਾਮਲੇ ਦੀ ਸਾਨੂੰ ਜਾਣਕਾਰੀ ਦਿੱਤੀ ਹੈ ਤਾਂ ਅਸੀਂ ਹੈਰਾਨ ਰਹਿ ਗਏ ਹਾਂ ਕਿ ਚਲੋ ਸਾਨੂੰ ਪਹਿਲਾਂ ਪਤਾ ਲੱਗ ਗਿਆ, ਜੇਕਰ ਸਾਡੀ ਧੀ ਦਾ ਵਿਆਹ ਹੋ ਜਾਂਦਾ ਤਾਂ ਫਿਰ ਸਾਨੂੰ ਇਸ ਮਾਮਲੇ ਦਾ ਪਤਾ ਲੱਗਦਾ ਤਾਂ ਫਿਰ ਕਾਫੀ ਜ਼ਿਆਦਾ ਨੁਕਸਾਨ ਹੋਣਾ ਸੀ। ਪਰ ਮਾਪੇ ਕਹਿ ਰਹੇ ਆ ਕਿ ਅਸੀਂ ਘਰ ਪੂਰਾ ਦਿਖਾ ਰਹੇ ਨੇ ਕਿ ਘਰ ਅਸੀਂ ਪੂਰਾ ਸਜਾਇਆ ਹੋਇਆ, ਅਸੀਂ ਬੁਲਟ ਮੋਟਰਸਾਈਕਲ ਸਾਡੇ ਵਿਹੜੇ ਵਿੱਚ ਖੜ੍ਹਾ, ਅਸੀਂ ਉਹ ਆਪਣੀ ਧੀ ਨੂੰ ਦੇਣਾ ਸੀਗਾ ਦਾਜ ਦਹੇਜ ਦੇ ਵਿੱਚ। ਤਾਂ ਜਿਹੜਾ ਇਹ ਮਾਮਲਾ ਹੈਰਾਨੀਜਨਕ ਮਾਮਲਾ, ਇਹ ਅਜਿਹੇ ਪਤਾ ਨਹੀਂ ਕਿੰਨੇ ਕੁ ਮਾਮਲੇ ਸਾਡੇ ਪੰਜਾਬ ਦੇ ਅੰਦਰੋਂ ਜਾਂ ਸਾਡੇ ਭਾਰਤ ਦੇ ਅੰਦਰੋਂ ਸਾਹਮਣੇ ਆ ਜਾਂਦੇ ਨੇ। ਤਾਂ ਇਹ ਇਕੱਲਾ ਇਹ ਵਰਤਾਰਾ ਨਹੀਂਗਾ ਵੀ ਇਹ ਕੰਮ ਮੁੰਡੇ ਨੇ ਕੀਤਾ। ਜਿੰਨੀਆਂ ਵੀ ਸਮਾਜ ਦੇ ਅੰਦਰ ਜਿਹੜੀਆਂ ਪਿਛਲੇ ਦਿਨਾਂ ਤੋਂ ਘਟਨਾਵਾਂ ਵਾਪਰ ਰਹੀਆਂ ਨੇ ਜਾਂ ਸਾਹਮਣੇ ਆ ਰਹੀਆਂ ਨੇ, ਲਗਾਤਾਰਤਾ ਬਣੀ ਹੋਈ ਹੈ ਇਹਨਾਂ ਘਟਨਾਵਾਂ ਦੇ ਵਿੱਚ। ਕਿਤੇ ਪਤੀ ਵੱਲੋਂ ਪਤਨੀ ਦਾ ਕਤਲ ਕਰ ਦਿੱਤਾ, ਕਿਤੇ ਪਤਨੀ ਵੱਲੋਂ ਪਤੀ ਦਾ ਕਤਲ ਕਰ ਦਿੱਤਾ, ਕਿਤੇ ਵਿਆਹ ਵਿੱਚ ਧੋਖਾ ਮੁੰਡੇ ਵੱਲੋਂ ਦਿੱਤਾ ਗਿਆ ਤੇ ਕਿਤੇ ਵਿਆਹ ਵਿੱਚ ਧੋਖਾ ਕੁੜੀ ਦੇ ਵੱਲੋਂ ਦਿੱਤਾ ਗਿਆ। ਤਾਂ ਕਈ ਸਾਰੇ ਲੋਕ ਇਹਨਾਂ ਨੂੰ ਐ ਸਮਝਦੇ ਆ ਵੀ ਆਹ ਕੰਮ ਤਾਂ ਜਾਂ ਕੁੜੀਆਂ ਹੀ ਕਰਦੀਆਂ ਨੇ ਜਾਂ ਮੁੰਡੇ ਹੀ ਕਰਦੇ ਨੇ। ਤਾਂ ਇਹ ਮਾਮਲਾ ਇੱਥੇ ਨਹੀਂ ਹੈਗਾ। ਅਸਲ ਵਿੱਚ ਇਹ ਰੁਝਾਨ ਜਿਹੜਾ ਬਰਾਬਰ ਹੀ ਚੱਲ ਪਿਆ। ਜਦੋਂ ਅਸੀਂ ਹਰ ਰੋਜ਼ ਦੀਆਂ ਘਟਨਾਵਾਂ ਦੇਖਦੇ ਆ ਨਾ, ਤਾਂ ਉਨੀਆਂ ਹੀ ਘਟਨਾਵਾਂ ਨੂੰ ਅੰਜਾਮ ਮੁੰਡਿਆਂ ਨੇ ਦਿੱਤਾ ਹੁੰਦਾ ਤੇ ਲਗਭਗ ਉਨੀਆਂ ਹੀ ਘਟਨਾਵਾਂ ਨੂੰ ਅੰਜਾਮ ਕੁੜੀਆਂ ਨੇ ਦਿੱਤਾ ਹੁੰਦਾ। ਅੱਜ ਦੇ ਸਮਾਜ ਦੀ ਇਹ ਹਾਲਤ ਹੋ ਚੁੱਕੀ ਆ। ਸੋ ਇਹਨਾਂ ਘਟਨਾਵਾਂ ਤੇ ਨਿਰਾ ਪੂਰਾ ਨਾ ਤਾਂ ਇਕੱਲਾ ਮਜ਼ਾਕ ਉਡਾਏ ਸਰਨਾ, ਨਾ ਗਾਲਾਂ ਕੱਢੇ ਸਰਨਾ, ਨਾ ਵੀ ਇਹ ਹੈਗਾ ਵੀ ਚਲੋ ਜਾਣ ਦੋ, ਐਵੇਂ ਸੋਚ ਕੇ ਸਰਨਾ। ਇਹਨਾਂ ਘਟਨਾਵਾਂ ਤੇ ਸੋਚਣਾ ਪੈਣਾ, ਸਰਕਾਰਾਂ ਨੂੰ ਵੀ ਸੋਚਣਾ ਚਾਹੀਦਾ ਜਿਹੜੀਆਂ ਆਏ ਦਿਨ ਇਹ ਘਟਨਾਵਾਂ ਵਾਪਰ ਰਹੀਆਂ ਨੇ ਸਾਡੇ ਸਮਾਜ ਦੇ ਅੰਦਰ। ਲੋਕਾਂ ਨੂੰ ਵੀ ਸੋਚਣਾ ਚਾਹੀਦਾ ਤੇ ਰਲ ਮਿਲ ਕੇ ਇਹਨਾਂ ਘਟਨਾਵਾਂ ਦੇ ਹੱਲ ਵੱਲ ਵਧਣਾ ਚਾਹੀਦਾ। ਇਹ ਘਟਨਾ ਸਾਡੇ ਰਾਜਨੀਤਿਕ ਸਿਸਟਮ ਨਾਲ, ਸਮਾਜਿਕ, ਆਰਥਿਕ ਤੇ ਕੁਝ ਕਾਨੂੰਨੀ ਪੱਧਰ ਤੇ ਚੀਜ਼ਾਂ ਦੇ ਨਾਲ ਜੁੜੀਆਂ ਹੋਈਆਂ ਨੇ, ਜਿਨ੍ਹਾਂ ਵਿੱਚ ਸੁਧਾਰ ਕਰਨ ਦੀ ਲੋੜ ਆ। ਸੋ ਸਰਕਾਰਾਂ ਨੂੰ ਚਾਹੀਦਾ ਇਹਨਾਂ ਚੀਜ਼ਾਂ ਤੇ ਵਿਸ਼ੇਸ਼ ਧਿਆਨ ਦੇਣ ਤਾਂ ਕਿ ਜਿਹੜੀਆਂ ਇਹ ਆਏ ਦਿਨ ਸਾਡੇ ਸਮਾਜ ਦੇ ਅੰਦਰ ਵਾਪਰਦੀਆਂ ਘਟਨਾਵਾਂ ਨੇ, ਇਹਨਾਂ ਨੂੰ ਠੱਲ੍ਹ ਪਾਈ ਜਾਵੇ। ਜੇਕਰ ਕਿਸੇ ਨੇ ਕਿਸੇ ਨਾਲ ਵਿਆਹ ਕਰਾਉਣਾ ਤਾਂ ਪਹਿਲਾਂ ਆਪਣਾ ਜਿਹੜਾ, ਜੇਕਰ ਤੁਸੀਂ ਪਹਿਲਾਂ ਵਿਆਹੇ ਹੋਏ ਹੋ ਤਾਂ ਜਿਹੜਾ ਆਪਣਾ ਪਹਿਲਾ ਜੀਵਨ ਸਾਥੀ ਆ ਉਹਨੂੰ ਤਲਾਕ ਦਿਓ ਤੇ ਫਿਰ ਤੁਸੀਂ ਨਵੀਂ ਥਾਂ ਤੇ ਵਿਆਹ ਕਰਾਓ। ਪਰ ਕਈ ਲੋਕ ਇਹ ਸ਼ਿਕਾਇਤ ਕਰਦੇ ਨੇ ਕਿ ਜਿਹੜਾ ਸਾਡਾ ਪਹਿਲਾ ਵਿਆਹ ਹੋਇਆ ਹੁੰਦਾ ਉਹਦਾ ਕਾਨੂੰਨੀ ਪ੍ਰੋਸੈਸ ਹੀ ਇੰਨਾ ਲੰਬਾ ਕਿ ਅਸੀਂ ਜੇਕਰ ਕਾਨੂੰਨ ਦੇ ਅਕੋਰਡਿੰਗ ਅਸੀਂ ਵੇਟ ਕਰੀਏ ਜੋ ਸਾਡੇ ਕੇਸ ਚੱਲਦੇ ਹੁੰਦੇ ਆ ਤਾਂ ਸਾਡੀ ਸਾਰੀ ਸਾਰੀ ਉਮਰ ਬੀਤ ਜਾਵੇ। ਇਸ ਕਰਕੇ ਅਸੀਂ ਗੈਰ ਕਾਨੂੰਨੀ ਤਰੀਕੇ ਨਾਲ ਵਿਆਹ ਕਰਾਉਂਦੇ ਹਾਂ, ਪਰ ਇਹ ਠੀਕ ਨਹੀਂ ਗਾ। ਇਹਦਾ ਕੋਈ ਨਾ ਕੋਈ ਹੱਲ ਕੱਢਣਾ ਚਾਹੀਦਾ। ਸਰਕਾਰਾਂ ਨੂੰ ਵੀ ਇਸ ਪਾਸੇ ਧਿਆਨ ਦੇਣਾ ਚਾਹੀਦਾ। ਜਿੰਨੇ ਵੱਡੇ ਪੱਧਰ ਤੇ ਆਏ ਦਿਨ ਇਹ ਘਟਨਾਵਾਂ ਸਾਡੇ ਸਮਾਜ ਦੇ ਅੰਦਰ ਵਾਪਰ ਰਹੀਆਂ ਨੇ, ਤਾਂ ਬੇਹੱਦ ਹੈਰਾਨ ਕਰਨ ਵਾਲਾ ਮਾਮਲਾ ਕਿ ਇੱਕ ਘਰੇ ਬੈਠੀ ਹੈ ਪਤਨੀ ਤੇ ਦੂਜੀ ਨੂੰ ਮੁੰਡਾ ਵਿਆਹੁਣ ਆ ਗਿਆ।